ਵਿਆਹ ਮਗਰੋਂ ਪਹਿਲੀ ਵਾਰ ਮੈਨੂੰ ਮੇਰੇ ਪਤੀ ਅੰਮ੍ਰਿਤਸਰ ਲੈ ਗਏ ਫਿਲਮ ਵਿਖਾਉਣ ਦੇ ਲਈ। ਮੁਗਲੇ ਆਜ਼ਮ ਐਕਟਰੈਸ ਮਧੂਬਾਲਾ ਨੂੰ ਵੇਖ ਕੇ ਰੀਝ ਉੱਠੀ ਕਿ ਜੇ ਰੱਬ ਨੇ ਪੁੱਤ ਦਿੱਤਾ ਤਾਂ ਨੂੰਹ ਇਹਦੇ ਵਰਗੀ ਹੀ ਲੈ ਕੇ ਆਉਣੀ ਏ। ਫਿਰ ਪੁੱਤ ਨੇ ਵਿਹੜੇ 'ਚ ਪੈਰ ਪਾਇਆ, ਕਿੰਨੇ ਸੁਪਨੇ ਸਜਾਏ। ਨਿੱਕੇ ਹੁੰਦੇ ਨੂੰ ਨਹਾਉਣ ਲਈ ਟੱਬ ਵਿੱਚ ਬਿਠਾਉਂਦੀ ਤਾਂ ਜਿੱਦ ਕਰਦਾ ਕਿ ਸਾਰੇ ਖਿਡੌਣੇ ਮੇਰੇ ਕੋਲ ਹੀ ਰੱਖ ਦੇਵੋ। ਅੱਖਾਂ ਤੇ ਸਾਬਣ ਮਲਣ ਲੱਗਿਆਂ ਮੈਂ ਆਖਦੀ ਕਿ ਅੱਖਾਂ ਮੀਟ ਲੈ, ਪਰ ਫਿਰ ਵੀ ਅੱਖਾਂ ਖੁੱਲ੍ਹੀਆਂ ਹੀ ਰੱਖਦਾ। ਫਿਰ ਕਿੰਨੀ ਦੇਰ ਤੱਕ ਅੱਖਾਂ ਮਲਦਾ ਰਹਿੰਦਾ। ਫਿਰ ਥੋੜ੍ਹੀ ਦੇਰ ਰੋ ਖੱਪ ਕੇ ਇਸ ਨੂੰ ਨੀਂਦ ਆ ਜਾਂਦੀ। ਫਿਰ ਸੁੱਤੇ ਪਏ ਨੂੰ ਵੇਖ ਕੇ ਫਿਰ ਕਿੰਨੀਆਂ ਹੀ ਸੁਪਨਿਆਂ ਦੀ ਦੁਨੀਆ ਸਜਾ ਲੈਂਦੀ। ਕਿੰਨੇ ਵਰ੍ਹਿਆਂ ਬਾਅਦ ਵਿਆਹ ਕਰ ਦਿੱਤਾ। ਸ਼ਾਮ ਨੂੰ ਰਿਸੈਪਸ਼ਨ ਪਾਰਟੀ ਸੀ। ਚਾਰੇ ਬੰਨਿਓਂ ਵਧਾਈਆਂ ਮਿਲ ਰਹੀਆਂ ਸਨ। ਜੋੜੀ ਵੀ ਲਾਜਵਾਬ ਸੀ। ਉਹ ਵਾਕਈ ਮਧੂਬਾਲਾ ਵਰਗੀ ਹੀ ਲੱਗ ਰਹੀ ਸੀ। ਫਿਰ ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਨੱਚਣ ਲੱਗੇ ਤੇ ਮੇਰੇ ਦਿਲ ਵਿੱਚ ਇੱਕ ਵਲਵਲਾ ਜਿਹਾ ਉੱਠਿਆ, ਕਿਧਰੇ ਮੈਥੋਂ ਦੂਰ ਹੀ ਨਾ ਹੋ ਜਾਵੇ। ਫਿਰ ਕਿਸੇ ਪਾਸੋਂ ਮੈਨੂੰ ਆਵਾਜ਼ ਆਈ। ਸ਼ਗਨ ਫੜਾਉਂਦੀ ਹੋਈ ਸਹੇਲੀ ਸੀ। ਆਖਣ ਲੱਗੀ, "ਹੁਣ ਤੇ ਮੈਡਮ ਨੂੰਹ ਦੀਆਂ ਪੱਕੀਆਂ ਖਾਇਆ ਕਰੇਗੀ।" ਵਿਆਹ ਤੋਂ ਪਹਿਲਾਂ ਉਹ ਸਵੇਰੇ ਉੱਠ ਰਸੋਈ ਵਿੱਚ ਜਾ ਸਭ ਤੋਂ ਪਹਿਲਾਂ ਕੌਲੀ ਵਿੱਚ ਭਿਓਏ ਹੋਏ ਬਦਾਮਾਂ ਦਾ ਫੱਕਾ ਮਾਰਦਾ, ਫਿਰ ਬਾਹਰ ਦੌੜਨ ਨਿਕਲ ਜਾਂਦਾ। ਪਰ ਵਿਆਹ ਮਗਰੋਂ ਉਸ ਨੂੰ ਉਡੀਕ ਰਹਿੰਦੀ, ਕਦੋਂ ਬਾਹਰ ਆਵੇਗਾ, ਕਦੋਂ ਬਦਾਮ ਖਾਵੇਗਾ। ਪਰ ਮਧੂਬਾਲਾ ਇਹ ਸਭ ਤੋਂ ਪਹਿਲਾਂ ਹੀ ਆਪ ਬਾਹਰ ਨਿਕਲ ਕੇ ਚਾਹ ਬਣਾ ਕੇ ਛੇਤੀ ਨਾਲ ਇੱਕ ਵਾਰ ਫਿਰ ਅੰਦਰ ਲੈ ਜਾਂਦੀ। ਫਿਰ ਘੰਟੇ ਕੁ ਮਗਰੋਂ ਦੋਵੇਂ ਬਾਹਰ ਆਉਂਦੇ, ਭਿਓਏ ਬਦਾਮ ਅੱਧੇ ਅੱਧੇ ਕਰ ਲੈਂਦੇ। ਮੇਰੇ ਜੋਗਾ ਕੋਈ ਵੀ ਨਾ ਬਚਦਾ। ਇੰਜ ਲੱਗਦਾ ਕੋਈ ਮੇਰੇ ਹਿੱਸੇ ਨੂੰ ਬੁਰਕ ਮਾਰ ਕੇ ਖੋਹ ਰਿਹਾ ਹੋਵੇ। ਪਹਿਲਾਂ ਗੱਡੀ ਵਿੱਚ ਪੁੱਤ ਦੇ ਨਾਲ ਦੀ ਸੀਟ ਤੇ ਬੈਠਿਆ ਕਰਦੀ ਸੀ, ਪਰ ਹੁਣ ਮੇਰੀ ਸੀਟ ਮੱਲੀ ਗਈ, ਮਗਰ ਬੈਠਣਾ ਪੈਂਦਾ। ਇਹ ਦੋਵੇਂ ਅੱਗੇ ਬੈਠੇ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹੱਸਦੇ ਰਹਿੰਦੇ। ਮੈਂ ਬਿੜਕ ਰੱਖਦੀ, ਪਤਾ ਨਹੀਂ ਮੇਰੀਆਂ ਗੱਲਾਂ ਨਾ ਕਰਦੇ ਹੋਣ। ਫਿਰ ਦੋਹਾਂ ਨੇ ਬਾਹਰ ਕੱਲਿਆਂ ਹੀ ਜਾਣਾ ਸ਼ੁਰੂ ਕਰ ਦਿੱਤਾ। ਸਿਰਫ ਫਾਰਮੈਲਿਟੀ ਲਈ ਪੁੱਛਦੇ, "ਮੰਮੀ, ਤੁਸੀਂ ਚੱਲੋਗੇ?" ਮੈਂ ਇੱਕ ਵਾਰ ਨਾ ਕਰਦੀ, ਫਿਰ ਦੁਬਾਰਾ ਨਾ ਪੁੱਛਦੇ। ਮੈਨੂੰ ਕਿਸੇ ਨੇ ਵਹਿਮ ਪਾ ਦਿੱਤਾ ਕਿ ਬਾਹਰੋਂ ਆਈ ਮਧੂਬਾਲਾ ਨੇ ਤੇਰੇ ਪੁੱਤ ਨੂੰ ਪੂਰੀ ਤਰ੍ਹਾਂ ਆਪਣੇ ਵੱਸ ਵਿੱਚ ਕਰ ਲਿਆ ਏ। ਨਿੱਕੇ ਹੁੰਦਿਆਂ ਨੂੰ ਨਹਾਉਂਦੀ ਅਕਸਰ ਆਖਦੀ, "ਅੱਖਾਂ ਬੰਦ ਰੱਖਿਆ ਕਰ।" ਪਰ ਹੁਣ ਹਰ ਵੇਲੇ ਅਰਦਾਸ ਕਰਦੀ ਆਂ, ਰੱਬਾ, ਇਸ ਦੀਆਂ ਅੱਖਾਂ ਖੁੱਲ੍ਹੀਆਂ ਰੱਖੀਂ। ਹੁਣ ਮੈਂ ਕਦੀ-ਕਦੀ ਖਿੱਝ ਕੇ ਵੀ ਬੋਲਣਾ ਸ਼ੁਰੂ ਕਰ ਦਿੱਤਾ, ਕਦੀ ਨੌਕਰਾਂ ਨੂੰ ਤੇ ਕਦੀ ਕਾਮਿਆਂ ਨੂੰ। ਇੱਕ ਵਾਰ ਨਾਲ ਦੇ ਨਾਲ ਵੀ ਲੜਾਈ ਹੋ ਗਈ। "ਤੁਸੀਂ ਦਖਲ ਕਿਉਂ ਨਹੀਂ ਦਿੰਦੇ? ਸਮਝਾਉਂਦੇ ਕਿਉਂ ਨਹੀਂ ਆਪਣੇ ਪੁੱਤ ਨੂੰ? ਮਾਂ ਦਾ ਵੀ ਪੂਰਾ ਹੱਕ ਹੁੰਦਾ ਹੈ, ਮਾਣ ਹੀ ਰੱਖ ਲਿਆ ਕਰੇ।"
ਇੱਕ ਦਿਨ ਸਕੂਲੋਂ ਆਉਂਦੀ ਆਪਣੀ ਮੈਂ ਸਹੇਲੀ ਕੋਲ ਰੁਕ ਗਈ। ਨਿੱਕੀਆਂ ਨਿੱਕੀਆਂ ਗੱਲਾਂ ਚੱਲੀਆਂ, ਦੁੱਖ ਸੁੱਖ ਫਰੋਲੇ। ਮੇਰੀ ਗੱਲਾਂ ਕਰਦੀ ਦਾ ਰੋਣਾ ਨਿਕਲ ਗਿਆ। ਇੰਨੇ ਨੂੰ ਉਸ ਦਾ ਨੌਕਰ ਇੱਕ ਕਤੂਰੇ ਨੂੰ ਸਹੇਲੀ ਕੋਲ ਲੈ ਆਇਆ। ਆਖਣ ਲੱਗਾ, ਜੀ ਸਾਰਾ ਦਿਨ ਭੌਂਕਦਾ ਰਹਿੰਦਾ ਹੈ, ਸ਼ਾਇਦ ਵੱਡਾ ਹੋ ਗਿਆ ਏ, ਹੁਣ ਥੋੜ੍ਹੀ ਆਜ਼ਾਦੀ ਮੰਗਦਾ ਹੈ, ਇਸ ਨੂੰ ਥੋੜ੍ਹਾ ਖੁੱਲ੍ਹਾ ਵੀ ਛੱਡਣਾ ਪੈਣਾ ਏ, ਤਾਂ ਹੀ ਚੁੱਪ ਕਰੇਗਾ। ਮੇਰਾ ਕੋਲ ਬੈਠੀ ਦਾ ਮੱਥਾ ਠਣਕਿਆ। ਵੱਡੇ ਹੋ ਜਾਣ ਤੇ ਖੁੱਲ੍ਹ ਤਾਂ ਹਰੇਕ ਨੂੰ ਹੀ ਚਾਹੀਦੀ ਹੁੰਦੀ ਹੈ, ਇਨਸਾਨ ਹੋਵੇ ਜਾਂ ਫਿਰ ਜਾਨਵਰ। ਫਿਰ ਸਾਰੇ ਰਾਹ ਸੋਚਦੀ ਆਈ ਕਿ ਵੱਡੇ ਹੋ ਜਾਣ ਤੇ ਆਜ਼ਾਦੀ ਦੇਣੀ ਚਾਹੀਦੀ ਹੈ। ਫਿਰ ਘਰ ਆ ਕੇ ਘਰ ਵਾਲੇ ਨਾਲ ਸਲਾਹ ਕੀਤੀ ਕਿ ਬੇਲੋੜੀ ਦਖਲ ਅੰਦਾਜ਼ੀ ਆਪਾਂ ਵੀ ਬੰਦ ਕਰ ਦੇਵਾਂਗੇ, ਜੋ ਮਰਜ਼ੀ ਕਰੀ ਜਾਣ। ਦਿਲ ਦੇ ਦਿਲ ਵਿੱਚ ਹੀ ਸੜਨਾ ਵੀ ਬੰਦ ਕਰ ਦਿੱਤਾ। ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਜੋ ਭਲਾ ਹੋਏਗਾ ਬੁਰਾ ਹੋਏਗਾ ਉਹ ਆਪ ਜ਼ਿੰਮੇਵਾਰ ਹੋਣਗੇ। ਇੱਕ ਦਿਨ ਫਿਰ ਸਹੇਲੀ ਨਾਲ ਗੱਲ ਹੋਈ। ਉਚੇਚਾ ਮੈਂ ਉਸ ਕਤੂਰੇ ਬਾਰੇ ਪੁੱਛਿਆ। ਆਖਣ ਲੱਗੀ, ਹੁਣ ਬਹੁਤ ਹੀ ਖੁਸ਼ ਰਹਿੰਦਾ ਏ, ਦਿਨੇ ਰਾਤ ਆਰਾਮ ਨਾਲ ਸੌਂਦਾ ਏ। ਫਿਰ ਮੈਨੂੰ ਪੁੱਛਣ ਲੱਗੀ, ਹੁਣ ਤੇਰੇ ਘਰ ਦਾ ਕੀ ਹਾਲ ਹੈ? ਆਖਿਰ ਮੈਂ ਦੱਸਿਆ ਕਿ ਮੇਰੀ ਮਧੂਬਾਲਾ ਅਨਾਰਕਲੀ ਵਾਂਗ ਸਾਰਾ ਦਿਨ ਚਹਿਕਦੀ ਰਹਿੰਦੀ ਹੈ। ਇੱਕ ਹੋਰ ਕਰਾਮਾਤ ਬਾਰੇ ਵੀ ਦੱਸਿਆ, ਹੁਣ ਬਦਾਮ ਦੋ ਥਾਈਂ ਨਹੀਂ, ਤਿੰਨ ਥਾਂ ਵੰਡੇ ਜਾਂਦੇ ਨੇ। ਖੁੱਲ੍ਹ ਤੇ ਆਜ਼ਾਦੀ ਨੇ ਕਰਿਸ਼ਮਾ ਦਿਖਾ ਦਿੱਤਾ। ਅੱਜ ਪੋਤਰੇ ਦੀ ਜੰਝ ਚੜ੍ਹਦੀ ਪਈ ਹੈ। ਕਿੰਨੇ ਦਿਨਾਂ ਤੋਂ ਮਧੂਬਾਲਾ ਨੂੰ ਸਲਾਹਾਂ ਦੇ ਰਹੀ ਹਾਂ, ਬਹੁਤੀ ਦਖਲ ਅੰਦਾਜ਼ੀ ਨਾ ਕਰਨਾ, ਖੁੱਲ੍ਹ ਕੇ ਦੋਹਾਂ ਨੂੰ ਆਪਣੀ ਜ਼ਿੰਦਗੀ ਜੀ ਲੈਣ ਦੇਣਾ। ਖੁੱਲ੍ਹੇ ਅੰਬਰਾਂ ਵਿੱਚ ਉਡਾਰੀਆਂ ਮਗਰੋਂ ਜਦੋਂ ਵਾਪਸ ਪਰਤਣਗੇ ਤਾਂ ਤੁਹਾਡੀ ਬੁੱਕਲ ਵਿੱਚ ਹੀ ਪਨਾਹ ਲੈਣਗੇ, ਮਿੱਠੀ ਨੀਂਦਰ ਵੀ ਸੌਣਗੇ। ਦੋਸਤੋ, ਕਿੰਨੇ ਦੁਨਿਆਵੀ ਰਿਸ਼ਤੇ ਟੁੱਟਣੋਂ ਬਚ ਸਕਦੇ ਨੇ ਜੇ ਇਨਸਾਨ ਖੁੱਲ੍ਹ ਦੇਣੀ ਸਿੱਖ ਲਵੇ, ਖੁਦ ਨੂੰ ਵੀ ਤੇ ਦੂਸਰਿਆਂ ਨੂੰ ਵੀ। ਸੋ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਸਾਡੇ ਚੈਨਲ Rooh Di Khooshboo ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।